ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਾਹਿਬ ਤੇ ਤੁਹਾਨੂੰ ਬਲੌਗ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਜਾਂਦੇ ਹਾਂ ਲੰਗਰ, ਚਾਹ ਪਿਆਉਣ ਬੱਚਿਆਂ ਨੂੰ ਲੰਗਰ 'ਚ। ਤੇ ਚਾਹ ਇਹਨਾਂ ਨੇ ਪੀਤੀ ਨਹੀਂ ਸੀ, ਲੰਗਰ ਕਈ ਥਾਵਾਂ ਤੋਂ ਛਕ ਲਿਆ ਸੀਗਾ ਜੀ। ਗੁਰੂ ਘਰ ਦੇ ਵਿੱਚ ਆ ਕੇ ਜੀ ਬਹੁਤ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਬਹੁਤ ਜ਼ਿਆਦਾ। ਤੇ ਆਪਾਂ ਕਮਰਾ ਲੈ ਕੇ ਆਪਣਾ ਸਮਾਨ ਉੱਥੇ ਜਮ੍ਹਾਂ ਕਰਾ ਤਾ ਤੇ ਹੁਣ ਆਪਾਂ ਬੱਚਿਆਂ ਨੂੰ ਘੁਮਾ ਫਿਰਾ ਦੇਵਾਂਗੇ ਕੁਛ ਥੋੜ੍ਹੇ ਟਾਈਮ ਤੇ ਨਾਲ ਪ੍ਰਸਾਦਾ ਪਾਣੀ ਛਕ ਕੇ ਤੇ ਫਿਰ ਵਾਪਸ ਆਪਣੇ ਕਮਰੇ ਦੇ ਵਿੱਚ ਬੈਠ ਜਾਵਾਂਗੇ ਜੀ। ਆਪਾਂ ਜੀ ਜੋੜਾ ਘਰ 'ਚ ਪਹੁੰਚ ਕੇ ਆਪਣੇ ਜੋੜੇ ਜਮ੍ਹਾਂ ਕਰਾਤੇ ਤੇ ਜਦੋਂ ਵਾਪਸ ਜਾਵਾਂਗੇ ਆਪਾਂ, ਉਦੋਂ ਆਪਣੇ ਜੋੜੇ ਪਾ ਕੇ ਲੈ ਜਾਵਾਂਗੇ ਜੀ। ਆਪਾਂ ਜੀ ਦਰਬਾਰ ਸਾਹਿਬ 'ਚ ਸਵੇਰੋਂ ਇਸ਼ਨਾਨ ਕਰਕੇ ਬਾਅਦ ਵਿੱਚ ਮੱਥਾ ਟੇਕਾਂਗੇ। ਸਵੇਰੋਂ ਤਕਰੀਬਨ 3, 3:30 ਵਜੇ ਉੱਠ ਖੜਾਂਗੇ ਆਪਾਂ ਤੇ ਹੁਣ ਆਪਾਂ ਪ੍ਰਸਾਦਾ ਪਾਣੀ ਛਕਦੇ ਆਂਗੇ। ਬਹੁਤ ਆਨੰਦ ਆਉਂਦਾ ਜੀ, ਬਹੁਤ ਸ਼ਾਂਤੀ ਮਿਲਦੀ ਹੈਗੀ ਇੱਥੇ।
ਰਾਮਦਾਸ ਰਾਖੋ ਸਰਣਾ।
ਸੋ ਕਹਉ ਕਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਕੀ, ਨੂਰ ਅਰ ਸਭ ਗੁਰ ਸਹੁ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਹਰ ਚਰਨੀ ਆਪ ਮੰਨ ਲੋ। ਐਸੀ ਪ੍ਰੀਤ ਕਰੋ ਮਨ ਮੇਰੇ। ਰੇ ਮਨ ਰਾਮ ਸਿਉ ਕਰ ਪ੍ਰੀਤ।
ਆਏ ਉਧਰ ਦੇਖੀ ਨਹੀਂ ਪਤਾ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸਰਨਾਈ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਸੁਨਿਓ ਗੁਰ ਸੰਗਤ ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ।
ਇਹ ਬਣਿਆ ਹੋਇਆ ਜੀ ਅਜੂਬਾ।
ਪਰ ਨਾਲ ਦੀ ਨਾਲ ਇਹ ਵੀ ਸਮਝਾਇਆ ਗਿਆ ਹੈ ਕਿ ਪੀਰੀ ਦਾ ਦਰਜਾ ਮੀਰੀ ਤੋਂ ਉੱਚਾ ਹੈ। ਅਕਾਲ ਤਖਤ ਸਾਹਿਬ ਦੇ ਕੋਲ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਵੀ ਇਸ ਗੱਲ ਦੀ ਸ਼ਾਹਦੀ ਭਰਦੇ ਹਨ। ਮੀਰੀ ਦਾ ਨਿਸ਼ਾਨ ਸਾਹਿਬ ਪੀਰੀ ਦੇ ਨਿਸ਼ਾਨ ਸਾਹਿਬ ਤੋਂ ਨੀਵਾਂ ਹੈ। ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਹੁੰਦਾ ਹੈ। ਹੁਕਮਨਾਮੇ ਦੀ ਬਖਸ਼ਿਸ਼ ਹੁੰਦੀ ਹੈ। ਸਤਿਗੁਰਾਂ ਦੇ ਪਿਆਰ ਦੇ ਪਰਸੇ ਪਾਵਨ ਸ਼੍ਰੀ ਹਰਿਮੰਦਰ ਦੇ ਦਰਾਂ ਤੇ ਇੱਕ ਨਵਾਂ ਦਿਨ ਇਲਾਹੀ ਕੀਰਤਨ, ਸੇਵਾ, ਸਾਂਝੀਵਾਲਤਾ, ਸੱਚ, ਦਇਆ ਤੇ ਪ੍ਰੇਮ ਦੇ ਰੰਗਾਂ ਵਿੱਚ ਰੰਗੇ ਜਾਣ ਲਈ ਸੁਭਾਇਮਾਨ ਹੋ ਜਾਂਦਾ ਹੈ।
ਸਾ ਧਰਤੀ ਪਈ।
ਗੁਰਬਾਣੀ ਅਨੁਸਾਰ ਇਹ ਸਾਰੀ ਸ੍ਰਿਸ਼ਟੀ ਕਰਤਾ ਪੁਰਖ ਦੀ ਸਿਰਫ ਸਿਰਜਣਾ। ਗੁਰੂ ਗ੍ਰੰਥ ਜੀ ਦਾ ਸਭ ਤੋਂ ਵੱਡਾ ਸੰਦੇਸ਼ ਇਸ ਕਾਇਨਾਤ, ਕੁਦਰਤ ਤੇ ਮਾਨਵਤਾ ਦੀ ਏਕਤਾ, ਪਾਵਨਤਾ ਤੇ ਇਸ ਦਾ ਦੈਵੀਪਨ ਹੈ। ਇਸ ਆਦਿ ਜੁਗਾਦਿ ਰਿਸ਼ਤੇ ਸਦਕਾ ਜਦੋਂ ਅਸੀਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਆਖਦੇ ਹਾਂ, ਤਾਂ ਇਸ ਸਰਬੱਤ ਵਿੱਚ ਸਿਰਫ ਸਾਰੀ ਮਾਨਵਤਾ ਹੀ ਨਹੀਂ, ਸਾਰੀ ਕੁਦਰਤ ਤੇ ਕਾਇਨਾਤ ਵੀ ਸ਼ਾਮਿਲ ਹੁੰਦੀ ਹੈ। ਸਿੱਖ ਧਰਮ ਸਾਂਝੀਵਾਲਤਾ ਤੇ ਸ਼ਮੂਲੀਅਤ ਦਾ ਧਰਮ ਹੈ।
ਅਸੀਂ ਜੀ ਉੱਥੇ ਦੇਖ ਕੇ ਆਏ ਸੀਗੇ ਮਿਊਜ਼ਿਕ, ਤੇ ਮਿਊਜ਼ਿਕ ਦੇ ਵਿੱਚ ਗੁਰੂਆਂ ਦੀਆਂ ਤੇ ਫਿਲਮਾਂ ਦਿਖਾਈਆਂ ਸੀਗੀਆਂ, 5-5 ਮਿੰਟਾਂ ਦੀ, ਕੋਈ 10 ਮਿੰਟਾਂ ਦੀ ਸੀਗੀ। ਤੇ ਹੁਣ ਆਪਾਂ ਆਏਗੇ ਬਾਜ਼ਾਰ 'ਚ, ਹੁਣ ਆਪਾਂ ਜਾਵਾਂਗੇ ਮੇਰਾ ਪਿੰਡ ਦੇਖਣ। ਦੇਖੋ ਜੀ, ਆ ਮੇਰਾ ਜੀਜਾ ਬਹੁਤ ਮਜ਼ਾਕ ਕਰਦਾ ਗਾ। ਉੱਤੋਂ ਮੀਂਹ ਪੈ ਰਿਹਾ ਥੋੜਾ ਥੋੜਾ।
ਇੱਥੇ ਮੇਰੇ ਭਰ ਕੇ ਮੀਂਹ ਪੈ ਰਿਹਾ।
ਮਜ਼ਾਕ। ਮੇਰਾ ਜੀਜਾ ਘੁਮਾਊਗਾ ਮੇਰਾ ਪਿੰਡ।
ਮੇਰਾ ਪਿੰਡ ਤਾਂ ਹਜੇ ਆਉਣਾ ਬਈ, ਹਜੇ ਆਇਆ ਨਹੀਂ।
ਅੱਜ ਸਵੇਰ ਦੇ ਕਿਣ ਮਣਕਾਣੀ ਹੈ ਜੀ ਇੱਥੇ। ਆਪਾਂ ਆ ਕੇ ਘੁੰਮਾਂਗੇ ਬਾਜ਼ਾਰ ਤੇ ਨਾਲ ਜਲਿਆਂ ਵਾਲਾ ਬਾਗ ਦੇਖ ਲਾਂਗੇ ਜੇ ਟਾਈਮ ਰਿਹਾ। ਬਾਅਦ ਵਿੱਚ ਫਿਰ ਆਪਾਂ ਨਾ ਬੱਚਿਆਂ ਨੂੰ ਕੁਛ ਦਵਾ ਦਵੂ ਦੇਵਾਂਗੇ, ਉਹਦੇ ਨਾਲ ਤੁਹਾਡੀ ਵੀਡੀਓ ਸ਼ੇਅਰ ਕਰਾਂਗੇ।